ਹੈਲੋ। ਹਾਂ, ਫੋਨ ਕਿਸੇ ਨੇ ਲਾਇਆ।
ਉਹ ਯਾਰ, ਇੱਕ ਮਿੰਟ ਰੁਕ ਜਾ, ਗੱਲ। ਆਇਓ, ਆਇਓ ਜਵਾਨੋ, ਆਇਓ। ਹਾਂ, ਤਗੜੇ ਹੋ ਜਾਓ।
ਐਵੇਂ ਨਾ ਖੜੋ ਐਂ।
ਔਰ ਪਾਉਂਦੇ ਨੇ ਸਾਡੇ ਨਾਲ ਕੁੱਤਾ ਕਰ ਜਾਂਦੇ ਨੇ। ਔਰ ਹੁਣ ਅੱਗੇ ਹੀ ਬੜੇ ਪਾਏ ਨੇ, ਹੁਣ ਇੱਕ ਹੋਰ ਪਾਵਾਂ।
ਤੁਹਾਡੀ ਕਿਸਮਤ ਚੰਗੀ ਹੈ, ਬਾਜ ਤੇ ਗਏ ਜੋ। ਦੁਬਾਰਾ ਬੋਲ ਕੇ ਵੜ ਪਏ।
ਬੜੇ ਲੱਤ ਤੋੜ ਹੈ। ਲੱਤ ਮੁੰਡੇ
ਤੋੜ ਹੈ ਨੇ, ਕੁੱਟ ਕੁੱਟ ਤੇ ਹੋਰ ਕੀ ਹੈ।
ਲੱਤ ਤੋੜ। ਦੋ ਦੋ ਕੜੀਆਂ ਸ਼ਰਾਬ ਘਰ ਦੇ ਵੇਚਦਾ, ਤੂੰ ਪੈ ਜਦ ਵੀ ਵੇਚਦਾ ਪਿਆ। ਇਹਨੇ ਬੰਦਿਆਂ ਦਾ ਸੀਨ ਪਹਿਲਾਂ ਲੈਣੇ ਸੀ ਆਪਾਂ।
ਭੱਜ ਜਾਂਦੇ।
ਲੁੱਕ ਜਾਣਾ।
ਸ਼ਰਾਬ ਸਾਰੀ ਦੁਨੀਆ ਦੀ ਕੱਢੋ ਤੇ ਪੀਓ,
ਹੋਰ ਨਸ਼ੇ ਛੱਡੋ।
ਚਲੋ ਮਾਤਾ ਖੜੋ।
ਮਗਰ ਮਗਰ ਕਰਦੇ ਆ। ਮੇਰਾ ਨਾਂ ਲੈ ਜੀ। ਬਾਅਦ ਗਿਆ ਜੀ, ਖੰਨੇ ਬਾਬਾ ਅੱਜ ਲੱਡੂ ਲੱਡੂ ਵੰਡੋ।
ਹਾਂਜੀ, ਕੀ ਨਾਮ ਤੁਹਾਡਾ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਜਲਾਲ ਵਾਲੇ ਜੀ।
ਤੇ ਕੀ ਗੱਲਬਾਤ ਹੋਈ ਜਿਹੜੀ ਠੇਕੇਦਾਰਾਂ ਦੀ ਗੁੰਡਾਗਰਦੀ?
ਇਹ ਗੱਲਬਾਤ ਜੀ, ਗੁੰਡਾਗਰਦੀ ਇਹਨਾਂ ਬਹੁਤ ਕੀਤੀ। ਇਹਦਾ ਡੈਡੀ ਘਰੇ ਸੀ ਤੇ ਮੁੰਡਾ ਗੁਰਦੁਆਰੇ ਸੇਵਾ ਸੀ ਕਿ 2 ਦਿਨ ਲੱਗਾ ਰਿਹਾ, ਇਹਨਾਂ ਲੈਂਟਰ ਪਾਇਆ ਸੀ। ਤੇ ਰੱਬੂ ਰੋਟੀ ਖਾਣ ਮੁੰਡਾ ਆ ਗਿਆ ਤੇ ਪਹਿਲੋਂ ਇਹਦੇ ਡੈਡੀ ਨੂੰ ਲਿਜਾਂਦੇ ਸੀ, ਮੁੰਡਾ ਰੱਬੂ ਆ ਗਿਆ ਤੇ ਹੱਥੋਂ ਪੱਖੀ ਹੋਏ, ਉਹਨਾਂ ਲੱਤ ਤੋੜਤੀ ਮੁੰਡੇ ਦੀ ਸੋਟੀਆਂ ਨਾਲ।
ਕਿਹੜੇ ਪਿੰਡ ਦਾ ਮਾਮਲਾ?
ਇਹ ਜਲਾਲ ਵਾਲੇ ਦਾ ਜੀ।
ਕਿੰਨੇ ਕੁ ਵਜੇ ਆਏ ਨੇ ਅੱਜ?
ਇਹ ਹੈਗਾ ਸੀ 1:30 ਕੁ ਦਾ ਟਾਈਮ।
ਦੁਪਹਿਰ ਦੇ ਟਾਈਮ?
ਹਾਂਜੀ, ਹਾਂਜੀ।
ਗੱਡੀ ਤੇ ਆਏ ਨੇ?
ਹਾਂਜੀ, ਬਲੈਰੋ ਗੱਡੀ ਸੀ।
ਤੇ ਆ ਕੇ ਕੀ ਕਹਿੰਦੇ?
ਆਂਦੇ ਕਹਿੰਦੇ ਸੀ ਦਾਰੂ ਤੁਹਾਡੀ ਫੜੀਚੀ, ਪਤਾ ਨਹੀਂ ਚੋਨੇ ਚ ਫੜੀਚੀ, ਕੱਲ ਪਰਸੋਂ ਕਿਸੇ ਦੀ ਫੜੀਚੀ ਨਹੀਂ ਫੜੀਚੀ, ਚਾਰ ਬੋਤਲਾਂ।
ਹਾਂ ਹਾਂ
ਕਹਿੰਦੇ ਨੇ ਤੁਸੀਂ ਦਾਰੂ ਕੱਢਦੇ, ਤੁਹਾਡੀ ਫੜੀਚੀ ਏ।
ਅੱਛਾ।
ਇਹਨਾਂ ਦੇ ਘਰੋਂ ਕੋਈ ਚੀਜ਼ ਨਹੀਂ ਫੜੀਚੀ, ਮੁਰਾਮਤ ਨਹੀਂ ਹੋਈ, ਕੁਛ ਨਹੀਂ ਹੋਇਆ।
ਹਾਂ
ਬਿਲਕੁਲ ਇਹਨਾਂ ਨਾਲ ਧੱਕਾ ਨਜਾਇਜ਼ ਕਰਦੇ ਸੀ।
ਹਾਂ।
ਰੱਬੂ ਮੈਂ ਵੀ ਭੱਜ ਕੇ ਇਹਨਾਂ ਦੇ ਪਿਛਲੇ ਪਾਸੇ ਮੇਰਾ ਘਰ ਏ, ਤੇੜ ਮੇਰੇ ਕੱਛਾ ਸੀ ਤੇ ਸਪਰਨਾ ਬੰਨਾ, ਮੁੰਡੇ ਦੀ ਲੱਤ ਅੱਡੀ ਬਾਹਰ ਆਈ ਸੀ, ਮੈਂ ਸਾਫਾ ਲਾਇਆ।
ਇਹਨਾਂ ਕੋ ਕੁੱਟਮਾਰ ਕਰ ਰਹੇ?
ਬਹੁਤ ਕੁੱਟਮਾਰ ਕੀਤੀ ਜੀ, ਬਹੁਤ ਜ਼ਿਆਦਾ।
ਹਾਂ।
ਤੇ ਮੈਂ ਉਹ ਸਪਰਨਾ ਪਾੜਿਆ ਤੇ ਇਹਦੀ ਅੱਡੀ ਅੰਦਰ ਕੀਤੀ, ਲੱਤ ਬੰਨੀ, ਫਟਾਫਟ ਗਈ ਗੱਡੀ ਲਿਆਂਦੀ, ਮੁੰਡੇ ਨੂੰ ਅਸੀਂ ਦਾਖਲ ਕੀਤਾ ਇੱਥੇ ਰੈਫਲ ਹਸਪੀਟਲ ਸਰਕਾਰੀ। ਤੇ ਇਹਨਾਂ ਤੇ ਕਾਰਵਾਈ ਵੱਧ ਤੋਂ ਵੱਧ ਹੋਣੀ ਚਾਹੀਦੀ ਜੀ।
ਹੁਣ ਕੀ ਮੰਗ ਹੈ ਉਹਨਾਂ ਦੇ?
ਇੱਕ ਸਰਵਣ ਸਿੰਘ ਏ, ਇੱਕ ਜਰਮਲ ਸਿੰਘ ਏ ਨਾ ਦਾ।
ਇਹ ਕਰਿੰਦੇ ਨੇ ਸਾਰੇ?
ਹਾਂਜੀ, ਇਹ ਕਰਿੰਦੇ ਨੇ।
ਕੀ ਨਾਮ ਤੇਰਾ?
ਪਿੱਪਲ ਸਿੰਘ ਜੀ।
ਉੱਪਲ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਜਲਾਲ ਵਾਲੇ।
ਤੇ ਕੀ ਗੱਲਬਾਤ ਹੋਈ ਜਿਹੜੀ ਠੇਕੇਦਾਰਾਂ ਕਿਹਨਾਂ ਨੇ ਕੁੱਟਿਆ?
ਸਹਿਜ ਵਾਲੇ ਹੈਗੇ ਸੀਗੇ।
ਹੈ?
ਸਹਿਜ ਵਾਲੇ।
ਕੀ ਕਰਿੰਦੇ ਸੀ ਉਹਨਾਂ ਦੇ ਕੌਣ?
ਕਰਿੰਦੇ ਸੀਗੇ ਤਿੰਨ ਤੇ ਦੋ ਮੁਲਾਜ਼ਮ, ਤੇ ਇੱਕ ਕਰਿੰਦਾ ਸਰਵਣ ਸਿੰਘ ਹੈਗਾ ਤੇ ਇੱਕ ਜਰਮਨ ਸਿੰਘ।
ਹੂੰ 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 ਹੂੰ।
ਤੇ ਉਹਨਾਂ ਨੇ ਮੇਰੇ ਡੈਡੀ ਨੂੰ ਲੈ ਕੇ ਜਾਂਦੇ ਸੀ।
ਕਾਹਦੇ ਵਾਸਤੇ?
ਬਸ ਦਾਰੂ ਕਹਿੰਦੇ ਕੱਢਦੇ ਜੇ ਤੁਸੀਂ, ਵੀ ਦਾਰੂ ਵੇਚਦੇ ਜੇ।
ਹਾਂ।
ਤੇ ਮੈਂ ਕਹਿੰਦਾ ਸੀ ਨਾ ਲੈ ਕੇ ਜਾਓ, ਵਡੇਰਾ ਹੈ। ਮੈਂ ਰੋਕਦਾ ਸੀ, ਮੈਂ ਫੜਦਾ ਸੀ ਤੇ ਮੈਨੂੰ ਦੋ ਜਣੇ ਖਿੱਚ ਕੇ ਧਰੂ ਕੇ ਤੇ ਉਹਨਾਂ ਮੈਨੂੰ ਡਾਂਗਾ ਮਾਰਨ ਲੱਗ ਪਏ ਮੇਰੇ ਲੱਤ ਤੇ, ਲੱਤ ਉਹਨਾਂ ਤੋੜਤੀ ਮੇਰੀ।
ਹਾਂ। ਕਿੰਨੇ ਬੰਦੇ ਆਏ ਨੇ ਕਰਿੰਦੇ ਉਹਨਾਂ ਦੇ?
ਤਿੰਨ ਕਰਿੰਦੇ ਸੀ, ਦੋ ਮੁਲਾਜ਼ਮ ਸੀਗੇ।
ਪੁਲਿਸ ਮੁਲਾਜ਼ਮ ਨਾਲ ਸੀ?
ਹਾਂਜੀ, ਪੁਲਿਸ ਮੁਲਾਜ਼ਮ ਨਾਲ ਸੀ।
ਕਿਹੜੇ ਠੇਕੇਦਾਰ ਦੇ ਸੀ? ਕਿੱਥੋਂ ਆਏ ਸੀ?
ਠੇਕੇਦਾਰ ਜੀ। ਹਾਂਜੀ।
ਕਿੱਥੋਂ ਆਏ ਸੀ?
ਇਹ ਫਿਰੋਜ਼ਪੁਰ ਦੀ ਆ।
ਦੌੜਦੇ ਨੇ?
ਫਿਰੋਜ਼ਪੁਰ ਦੇ।
ਅੱਛਾ, ਤੇ ਉਹ ਮੁੰਡੇ ਜਿਹੜੇ ਗਲ ਪਏ ਨੇ, ਉਹ ਕਿੱਥੋਂ ਦੇ ਨੇ?
ਉਹ ਇੱਕ ਤਾਂ ਮੁੰਡਾ ਜਿਹੜਾ ਸਰਮਨ ਸਰਮਨ ਹੈਗਾ ਹੈ, ਕਰਿੰਦਾ ਬਣਿਆ ਹੋਇਆ ਠੇਕੇਦਾਰਾਂ ਦੇ ਨਾਲ, ਉਹ ਸਾਡੇ ਨਾਲ ਦੇ ਪਿੰਡ ਵੀਹ ਵਾਲੇ ਦਾ ਹੈ।
ਹਾਂ। ਹਾਂ। ਅੱਛਾ।
ਹਾਂਜੀ।
ਉਹ ਕੀ ਮੁਖਬਰੀ ਕਰਦਾ?
ਉਹ ਜ਼ਿਆਦਾ ਉਹਨੇ ਕੁੱਟਿਆ ਮੈਨੂੰ।
ਹੂੰ ਹੂੰ। ਸਰਵਨ ਨੇ ਕੀ ਮਾਰਿਆ ਤੁਹਾਡੇ?
ਸਰਵਣ ਸਿੰਘ ਨੇ। ਉਹਨੇ ਡਾਂਗਾ ਮਾਰਿਆ, ਉਹਨਾਂ ਕੋਲ ਡਾਂਗਾ ਹੈਗੀਆਂ ਸੀ।
ਕੀ ਕੋਈ ਵਾਰੰਟ ਸੀਗੇ ਤੇ ਬਿਨਾਂ ਹੀ ਅੰਦਰ ਵੜ ਗਏ?
ਨਾ, ਬਿਨਾਂ ਹੀ ਅੰਦਰ ਵੜ ਗਏ। ਕੱਲ੍ਹ ਵੀ ਆਏ ਸੀ।
ਹਾਂ ਹਾਂ।
ਕੱਲ੍ਹ ਅਸੀਂ ਗੁਰਦੁਆਰੇ ਸੇਵਾ ਕਰਦੇ ਸੀ, ਕੱਲ੍ਹ ਘਰੇ ਕੋਈ ਨਹੀਂ ਅਸੀਂ ਗਏ ਸੀ।
ਹਾਂ।
ਤੇ ਅੱਜ ਮੈਂ ਘਰੇ ਹੈਗਾ ਸੀ ਤੇ ਰੱਬੂ ਹੀ ਉੱਪਰ ਆ ਗਏ। ਰੋਟੀ ਖਾਣ ਲੱਗਾ ਸੀ ਮੈਂ ਜੇ।
ਡਾਂਗਾ ਸੋਟਿਆਂ ਨਾਲ ਹਮਲਾ ਕੀਤਾ ਤੇਰੇ ਤੇ?
ਹਾਂਜੀ।
ਡਾਂਗਾ ਸੋਟਿਆਂ ਨਾਲ ਹਮਲਾ ਕੀਤਾ?
ਹਾਂਜੀ, ਡਾਂਗਾ ਨਾਲ ਉਹਨਾਂ ਹਮਲਾ ਕੀਤਾ ਮੇਰੇ ਤੇ।
ਹੁਣ ਕਾਰਵਾਈ ਦੀ ਮੰਗ ਹੋਣੀ ਚਾਹੀਦੀ ਇਹਨਾਂ ਤੇ, ਕਰਿੰਦਿਆਂ ਦੀ ਗੁੰਡਾਗਰਦੀ ਤੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਭਾਈ, ਕੀ ਨਾਮ ਤੁਹਾਡਾ?
ਪਿੱਪਲ ਸਿੰਘ ਜੀ।
ਉੱਪਲ ਸਿੰਘ, ਕਿੱਥੇ ਰਹਿੰਦੇ ਹੋ ਤੁਸੀਂ?
ਜਲਾਲ ਵਾਲੇ ਜੀ।
ਤੇ ਕੀ ਗੱਲਬਾਤ ਹੋਈ, ਕਿਹਨਾਂ ਨੇ ਕੁੱਟਿਆ, ਕੁੱਟਮਾਰ ਕੀਤੀ?
ਠੇਕੇ ਵਾਲੇ ਹੈਗੇ ਸੀ, ਸਾਇਜ਼ ਵਾਲੇ।
ਕੀ ਕਰਿੰਦੇ ਸੀ ਉਹਨਾਂ ਦੇ, ਕੌਣ ਸੀ?
ਕਰਿੰਦੇ ਸੀਗੇ, ਦੋ ਮੁਲਾਜ਼ਮ ਸੀਗੇ, ਪੁਲਿਸ ਮੁਲਾਜ਼ਮ ਸਿਵਲ, ਤੇ ਤਿੰਨ ਸਿਵਲ 'ਚ ਸੀ, ਦੋ ਵਰਦੀ 'ਚ ਸੀਗੇ।
ਕਿਹਦੇ ਤੇ ਸਵਾਰ ਹੋ ਕੇ ਆਏ?
ਗੱਡੀ ਤੇ ਆਏ ਆ ਜੀ, ਬਲੈਰੋ ਗੱਡੀ ਸੀਗੀ।
ਹੈਂ?
ਬਲੈਰੋ ਗੱਡੀ ਸੀਗੀ।
ਗੱਡੀਆਂ ਹੈਗੀਆਂ?
ਹਾਂ, ਪਿਕਅਪ ਗੱਡੀ ਜਿਹੜੀ ਹੁੰਦੀ ਹੈ।
ਕੀ ਕਹਿੰਦੇ, ਕੀ ਗੱਲਬਾਤ ਹੋਈ?
ਬਸ ਡੈਡੀ ਮੇਰੇ ਦਾ ਨਾਂ ਲੈਂਦੇ ਸੀਗੇ ਜੀ।
ਕੀ ਹੋਇਆ?
ਉਹ ਦੋ ਚਾਰ ਬੋਤਲਾਂ ਦਾਰੂ ਦੀ ਵੇਚ ਲੈਂਦਾ, ਉਹਦੇ ਕੋਲ ਕੰਮ ਨਹੀਂ ਹੁੰਦਾ ਜੀ, ਦਿਹਾੜੀ ਨਹੀਂ ਕਰ ਸਕਦਾ।
ਅੱਛਾ।
ਤੇ ਮੈਂ ਆਦਾ ਵੱਖਰਾ, ਮੈਂ ਦਿਹਾੜੀ ਕਰਦਾ।
ਹਾਂ।
ਤੇ ਅੱਜ ਆਏ ਉਹ ਸਾਡੇ ਘਰੇ 1:30 ਵਜੇ।
ਹੂੰ।
ਤੇ ਮੇਰੇ ਡੈਡੀ ਨੂੰ ਖਿੱਚ ਕੇ ਧਰੂ ਕੇ ਗੱਡੀ 'ਚ ਪਾਉਂਦੇ ਸੀਗੇ।
ਅੱਛਾ।
ਹਾਂਜੀ, ਤੇ ਮੈਂ ਰੋਕਦਾ ਸੀਗਾ ਤੇ ਮੈंने ਰੋਕਣ ਦੇ ਵਿੱਚ ਹੀ ਉਹਨਾਂ ਮੈਨੂੰ ਫੜ ਲਿਆ ਤੇ ਢਾਹ ਲਿਆ ਤੇ ਡਾਂਗਾ ਮਾਰਨ ਲੱਗ ਪਏ ਮੇਰੇ।
ਹਾਂ, ਕਿੰਨੀ ਕੁ ਕੁੱਟਮਾਰ
ਤੇ ਮੰਮੀ ਮੇਰੀ ਵੀ ਰੋਕਦੀ, ਮੰਮੀ ਮੇਰੀ ਛਡਾਉਂਦੀ ਸੀ, ਉਹਨੂੰ ਵੀ ਧੱਕੇ ਤੁੱਕੇ ਮਾਰੇ ਉਹਨਾਂ।
ਕਿੰਨੀ ਕੁ ਕੁੱਟਮਾਰ ਉਹਨਾਂ ਨੇ ਕੀਤੀ ਤੁਹਾਡੇ?
ਕੁੱਟ ਮਾਰ ਜੀ ਵਾਧੂ, ਉਹਨਾਂ ਡਾਂਗਾ ਬਹੁਤ ਮੇਰੇ ਮਾਰੀਆਂ, ਆਹ ਦੇਖ ਲਓ, ਸੱਟਾਂ ਲਾਈਆਂ ਉਹਨਾਂ ਮੇਰੇ ਤੇ ਲੱਤ ਤੋੜੀ ਉਹਨਾਂ ਮੇਰੇ ਡਾਂਗਾ ਮਾਰ ਮਾਰ ਕੇ, ਇੱਕੇ ਥਾਂ ਤੇ ਡਾਂਗਾ ਮਾਰੀ ਗਏ।
ਲੱਤ ਫ੍ਰੈਕਚਰ ਕਰਤੀ? ਠੇਕੇ ਦੇ ਕਰਿੰਦਿਆਂ ਦੀ?
ਹਾਂ, ਕਰਿੰਦਿਆਂ ਨੇ ਮਾਰੀਆਂ ਜੀ।
ਗੁੰਡਾਗਰਦੀ?
ਹਾਂਜੀ, ਗੁੰਡਾਗਰਦੀ ਕੀਤੀ ਉਹਨਾਂ, ਮੁਲਾਜ਼ਮਾਂ ਨੇ ਵੀ ਨਹੀਂ ਛਡਾਇਆ।
ਠੀਕ, ਮੁਲਾਜ਼ਮ ਨਾਲ ਹੀ ਸੀ ਪੁਲਿਸ ਮੁਲਾਜ਼ਮ?
ਮੁਲਾਜ਼ਮ ਕੋਲ ਖੜੇ ਰਹੇ ਜੀ।
ਨਹੀਂ, ਜਿਹੜੇ ਪੇਸ਼ੈਂਟ ਆਇਆ ਪਿੱਪਲ ਸਿੰਘ, ਕੀ ਹੈ ਹਾਲਾਤ ਨੇ, ਕਿਸ ਤਰ੍ਹਾਂ ਦੇ?
ਪੇਸ਼ੈਂਟ ਆਇਆ ਸਾਡੇ ਕੋਲ ਪਿੱਪਲ ਸਿੰਘ, ਇਹ ਪਿੰਡ ਦੇ ਵਿੱਚ ਇਹਨਾਂ ਦੇ ਕੁੱਟਮਾਰ ਹੋਈ ਸੀ, ਸਾਡੇ ਕੋਲ ਸੱਟਾਂ ਨਾਲ ਆਇਆ ਸੀ।
ਹਾਂਜੀ।
ਇਹਨੂੰ ਅਸੀਂ ਐਡਮਿਟ ਕਰ ਲਿਆ ਹੋਇਆ ਹੈ। ਜਿਹੜੀਆਂ ਸੱਟਾਂ ਵਗੈਰਾ ਉਹਦੇ ਲਈ ਅੱਗੇ ਅਸੀਂ ਫਰਦਰ ਇਨਵੈਸਟੀਗੇਸ਼ਨ ਕਰਾਂਗੇ ਤੇ ਟ੍ਰੀਟਮੈਂਟ ਇਹਦਾ ਸਟਾਰਟ ਕਰ ਦਿੱਤਾ ਗਿਆ ਹੈ।
ਕਾਫੀ ਗੰਭੀਰ ਸੱਟਾਂ ਲੱਗੀਆਂ ਨੇ?
ਨਹੀਂ, ਉਹ ਇੱਕ ਵਾਰ ਇੱਕ ਐਕਸਰੇ ਹੋ ਜਾਏਗਾ, ਉਸ ਤੋਂ ਬਾਅਦ ਸਾਨੂੰ ਪਤਾ ਲੱਗ ਜਾਏਗਾ। ਹਾਂਜੀ ਹਾਂਜੀ, ਪੇਸ਼ੈਂਟ ਨੂੰ ਐਡਮਿਟ ਕਰ ਲਿਆ ਹੈ ਤੇ ਹਾਂਜੀ।
ਐਡਮਿਟ ਕਰ ਮਤਲਬ ਕੱਟ ਕੇ ਥਾਣੇ ਭੇਜ ਦਿੱਤੇ?
MLR ਅਸੀਂ ਕੱਟ ਲਈ, ਉਹ ਸ਼ਾਮ ਤੱਕ ਥਾਣੇ ਚਲੇ ਜਾਏਗੀ।
ਅਗਲੇ
ਜਿਹੜਾ ਵੀ ਟ੍ਰੀਟਮੈਂਟ ਉਹਨੂੰ ਰਿਕੁਆਇਰ ਸੀ ਉਹ ਸ਼ੁਰੂ ਹੋ ਚੁੱਕਿਆ ਹੈ।
ਉਹ ਪੁਲਿਸ ਕਾਰਵਾਈ ਅਗਲੀ।
ਹਾਂਜੀ, ਪੁਲਿਸ ਆਪਣੀ ਅੱਗੇ ਕਾਰਵਾਈ ਕਰੇਗੀ।